ਕਰਨ ਅਰੋੜਾ ਜੀ ਨੂੰ ਦੋ ਸਾਲ ਵਾਸਤੇ ਦੁਸ਼ਹਿਰਾ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ ਸੀਗਾ, ਜਾਂ ਇਹ ਸਮਝੋ ਜ਼ਬਰਦਸਤੀ ਬਣਾਇਆ ਸੀ, ਅਸੀਂ ਇਹ ਤਾਂ ਚਾਹੁੰਦੇ ਨਹੀਂ ਸੀ। ਚਲੋ ਫਿਰ ਵੀ ਇਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਦੋ ਸਾਲ ਜਿਹੜਾ ਦੁਸ਼ਹਿਰਾ ਦਾ ਆਯੋਜਨ ਕੀਤਾ, ਇਹ ਕਾਬਲੇ ਤਾਰੀਫ ਹੈ। ਆਓ ਆਪਾਂ ਇੱਕ ਵਾਰੀ ਇਹਨਾਂ ਦੀ ਪ੍ਰਧਾਨਗੀ ਦੀ ਕਾਮਯਾਬੀ ਦੀ ਤਾੜੀਆਂ ਲਾਈਏ। ਦੋ ਸਾਲ ਦੀ ਟਰਮ ਹੋਣ ਤੋਂ ਬਾਅਦ ਹੁਣ ਸਾਡੀ ਵਾਰੀ ਆ ਗਈ ਹੈ ਵੀ ਅਸੀਂ ਫਿਰ ਦੁਸ਼ਹਿਰਾ ਕਮੇਟੀ ਦਾ ਪ੍ਰਧਾਨ ਬਣੀਏ। ਸਾਡੇ ਸੱਜਣਾਂ ਦੇ ਵਿੱਚੋਂ ਜੇ ਕੋਈ ਆਪਣੇ ਆਪ ਆ ਕੇ ਸੇਵਾ ਕਰਨਾ ਚਾਹੁੰਦਾ ਤਾਂ ਦੱਸ ਸਕਦਾ, ਨਹੀਂ ਫਿਰ ਆਪਾਂ ਕਰਨ ਅਰੋੜਾ ਜੀ ਦੀ ਡਿਊਟੀ ਲਾਈਏ। ਦੱਸੋ ਜੀ, ਕੋਈ ਪ੍ਰਧਾਨ ਦੀ ਜਿਹੜੇ ਨਾਮੀਨੇਸ਼ਨ ਲਈ ਅੱਗੇ ਆਉਣਗੇ, ਦੱਸਣਗੇ, ਕੋਈ ਨਾਮ ਪ੍ਰਪੋਜ਼ ਕਰਨਗੇ। ਜੇ ਕੋਈ ਆਪਣੇ ਆਪ ਆਉਣਾ ਚਾਹੁੰਦਾ ਜੀ ਤਾਂ ਹੱਥ ਖੜਾ ਕਰ ਦੇਵੇ। ਹਾਂਜੀ ਕਰਨ ਅਰੋੜਾ ਜੀ, ਤੁਸੀਂ ਦੱਸੋ ਫਿਰ।
ਇਹ ਦੋ ਸਾਲ ਬਾਅਦ ਇਹ ਵੀ ਕੰਟੀਨਿਊ ਹੋ ਸਕਦਾ।
ਨਹੀਂ ਨਹੀਂ, ਟਰਮ ਹੈ ਦੋ ਸਾਲ ਦੀ ਹੁੰਦੀ ਹੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਤਾਂ ਸ਼ਾਹੀ ਸਾਹਿਬ ਦਾ, ਸਾਰੀ ਦੁਸ਼ਹਿਰਾ ਕਮੇਟੀ ਦਾ ਬਹੁਤ ਬਹੁਤ thanks, ਜਿਨ੍ਹਾਂ ਨੇ ਪਿਛਲੇ ਦੋ ਸਾਲ ਮੇਰਾ ਪੂਰਾ ਸਾਥ ਦਿੱਤਾ। ਦੋ ਹਜ਼ਾਰ ਬਾਈ ਦਾ ਦੁਸ਼ਹਿਰਾ ਵੀ ਬਹੁਤ ਵਧੀਆ ਰਿਹਾ, ਦੋ ਹਜ਼ਾਰ ਤੇਈ ਦਾ ਦੁਸ਼ਹਿਰਾ ਉਸ ਤੋਂ ਵੀ ਵਧੀਆ ਰਿਹਾ। ਅਤੇ ਹਿੰਦੂ ਸਮਾਜ ਦਾ ਇਹ ਬਹੁਤ ਬੜਾ ਤਿਉਹਾਰ ਹੈ ਅਤੇ ਇਹ ਇਹ ਜਿਹੜਾ ਤਿਉਹਾਰ ਖੰਨੇ ਸ਼ਹਿਰ 'ਚ ਮਨਾਇਆ ਜਾਂਦਾ ਹੈ, ਇਹ ਇੱਕ ਬਹੁਤ ਹੀ ਬੜਾ ਤਿਉਹਾਰ ਦੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਛੋਟੇ ਛੋਟੇ ਕਸਬੇ ਨੇ, ਉਹਨਾਂ ਤੋਂ ਲੋਕ ਬਹੁਤ ਜ਼ਿਆਦਾ ਉਰੇ ਆਉਂਦੇ ਨੇ। ਅਤੇ ਕਿਤੇ ਨਾ ਕਿਤੇ ਇਹ ਇਕੱਲੀ ਪ੍ਰਧਾਨਗੀ ਦੀ ਗੱਲ ਨਹੀਂ ਹੈ, ਇਹ ਬੜੀ ਜ਼ਿੰਮੇਵਾਰੀ ਵਾਲੀ ਪੋਸਟ ਹੈ। ਸੋ ਮੈਂ ਆਪਣਾ ਤਨੋਂ ਮਨੋਂ ਇਹਦੀ ਸੇਵਾ ਵੀ ਕੀਤੀ, ਤੁਹਾਡੇ ਸਹਿਯੋਗ ਨਾਲ ਕੀਤੀ। ਜਿੰਨੇ ਵੀ ਸਾਰੇ ਉਰੇ ਭਰਾ ਬੈਠੇ ਹੈ, ਮੈਂ ਇਹਨਾਂ ਦਾ ਦਿਲੋਂ ਰਿਣੀ ਹੈ ਵੀ ਇਹਨਾਂ ਨੇ ਮੇਰਾ ਦੋ ਸਾਲ ਇੰਨਾ ਸਾਥ ਦਿੱਤਾ। ਸੋ ਸ਼ਾਹੀ ਸਾਹਿਬ ਨੇ ਵੀ ਪੂਰਾ, ਪਹਿਲਾਂ ਹੀ ਜਨਰਲ ਸੈਕਟਰੀ ਸੀਗੇ, ਉਸ ਤੋਂ ਬਾਅਦ ਇਹ ਦੂਸਰੀ ਟਰਮ ਦੇ ਵਿੱਚ ਵਾਈਸ ਪ੍ਰਧਾਨ ਵੀ ਰਹੇ, ਸੀਨੀਅਰ ਵਾਈਸ ਪ੍ਰਧਾਨ ਵੀ ਰਹੇ। ਇਹਨਾਂ ਦਾ ਬਹੁਤ ਬੜਾ ਸਹਿਯੋਗ ਰਿਹਾ। ਮੈਂਡੋ ਸਾਹਿਬ ਨੇ ਮੀਡੀਆ ਦਾ ਪੂਰਾ ਭਾਰ ਸੰਭਾਲਿਆ ਸੀ, ਇਹਨਾਂ ਦਾ ਬਹੁਤ ਸਹਿਯੋਗ ਰਿਹਾ। ਸ਼ਮਸ਼ੇਰ ਜੀ ਬੈਠੇ ਹੈ, ਸਾਡੇ ਚਾਚਾ ਜੀ ਬੈਠੇ ਨੇ, ਇਕਬਾਲ ਜੀ ਚੰਨੀ ਬੈਠੇ, ਗੌਤਮ ਸ਼ਰਮਾ ਜੀ ਸਾਡੇ ਅੰਕਲ, ਇਹਨਾਂ ਨੇ ਇਹਨਾਂ ਤੋਂ ਬਿਨਾਂ ਤਾਂ ਕਦੇ ਦੁਸ਼ਹਿਰਾ ਹੋ ਹੀ ਨਹੀਂ ਸੀ ਸਕਦਾ। ਸੋ ਮੈਂ ਸਾਰੀ ਟੀਮ ਦਾ, ਹੋ ਸਕਦਾ ਮੈਂ ਕਿਸੇ ਦਾ ਨਾਂ ਲੈਣਾ ਭੁੱਲ ਗਿਆ ਹੋਵਾਂ, ਮਹਿੰਦਰ ਅਰੋੜਾ ਜੀ ਬੈਠੇ ਨੇ, ਆਪਣਾ ਗੋਲਡੀ ਬੈਠੇ ਨੇ, ਮੈਂ ਸਭ ਦਾ ਬਹੁਤ ਬਹੁਤ thanks ਕਰਦਾ ਦਿਲੋਂ ਮੇਰਾ ਸਾਥ ਦੇਣ ਲਈ। ਸੋ ਇਹ ਜਿਹੜੀ ਹੁਣ ਅਗਲੀ ਟੀਮ ਦੀ ਜਿਹੜੀ ਹੈਗੀ ਹੈ, ਇਹ ਵੈਸੇ ਤਾਂ ਹੁੰਦਾ ਵੀ ਕੋਈ ਵੀ ਆਪੇ ਅੱਗੇ ਆ ਜਾਵੇ ਤਾਂ ਬੜਾ ਵਧੀਆ ਸੇਵਾ ਵਾਲਾ ਮੌਕਾ ਹੈ। ਸੋ ਸਾਰੀ ਟੀਮ ਨੇ ਇੱਕ ਨਾਮ ਡਿਸਾਈਡ ਕੀਤਾ ਹੈ, ਉਹ ਜਾਣਿਆ ਬੜਾ ਜਾਣਿਆ ਪਹਿਚਾਨਿਆ ਨਾਮ ਹੈ ਸ਼ਹਿਰ ਦੇ ਵਿੱਚ, ਉਹ ਕਿਸੇ ਵੀ ਨੂੰ ਕਹਿ ਲਓ ਵੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ ਹੈ। ਆਲਰੇਡੀ ਕਾਫੀ ਹਿੰਦੂ ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ ਨੇ ਆਪਣਾ, ਚਾਹੇ ਇਸਕੌਨ ਹੈ, ਚਾਹੇ ਰਾਮ ਮੰਦਰ ਕਮੇਟੀ ਹੈ, ਚਾਹੇ ਰਾਮਲੀਲਾ ਕਮੇਟੀ ਹੈ। ਸੋ ਮੇਰੀ ਇਹ ਦਿਲੋਂ ਇੱਛਾ ਹੈ, ਸਾਡੀ ਸਾਰੀ ਦੁਸ਼ਹਿਰਾ ਕਮੇਟੀ ਦੀ ਟੀਮ ਦੀ ਦਿਲੋਂ ਇੱਛਾ ਹੈ ਕਿ ਅਗਲੀ ਵਾਰ ਦੀ ਪ੍ਰਧਾਨਗੀ ਸ਼੍ਰੀ ਹਰੀਸ਼ ਗੁਪਤਾ ਜੀ ਕਰਨ।
ਠੀਕ ਹੈ ਜੀ ਹਰੀਸ਼ ਜੀ।
ਸੋ ਮੈਂ ਉਹਨਾਂ ਦਾ ਨਾਮ ਪ੍ਰਧਾਨਗੀ ਲਈ ਪ੍ਰਪੋਜ਼ ਕਰਦਾ।
ਸੈਕਿੰਡ ਸੈਕਿੰਡ ਕਰੋ ਜੀ। ਬਾਕੀ ਆਉਂਦੀ ਆਵਾਜ਼, ਸੈਕਿੰਡ ਕਰੋ ਜੀ।
ਬਾਕੀ
ਚਲੋ।
ਚਲੋ ਦੇਖੋ ਜੀ,
ਚਲੋ ਬੋਲੋ, ਬਸ ਆਵਾਜ਼ ਆਉਂਦੀ ਪੂਰੀ, ਆਵਾਜ਼ ਫੜਦਾ ਪੂਰੀ।
ਮੈਂ ਹਰੀਸ਼ ਜੀ ਨੂੰ ਦਿਲੋਂ ਕਹਿੰਦਾ ਵੀ ਇਸ ਦੀ ਨਾ ਥੋੜਾ ਯੰਗ ਹੀ ਬੰਦੇ ਚਾਹੀਦੇ ਆ, ਤੇ ਦਿਲੋਂ ਕਹਿੰਦਾ ਵੀ ਆਪਣਾ ਇਹ ਭਾਲਾ ਸੰਭਾਲਣ ਤੇ ਸੇਵਾ ਕਰਨ, ਦੁਸਹਿਰਾ ਕਮੇਟੀ ਦੇ ਪ੍ਰਧਾਨ ਬਣਨ।
ਬੈਠੇ ਰਹੋ, ਬੈਠੇ।
ਹਾਂਜੀ, ਮਾਰਕੀਟ ਕਮੇਟੀ।
ਹਾਂ, ਲਿਆਓ। ਵਧਾਈ ਬਹੁਤ।
ਮੁਬਾਰਕਾਂ ਗੁਪਤਾ ਜੀ।
ਹਾਂਜੀ, ਆਓ ਤੁਸੀਂ ਬਾਤ ਸ਼ਰਮਾ ਜੀ।
ਸ਼ਰਮਾ ਜੀ ਆਓ ਰਾਜ ਜੀ। ਜੀ ਪ੍ਰਭੂ।
ਆਓ ਜੀ।
ਹੈ। ਬਹੁਤ ਬਹੁਤ ਮੁਬਾਰਕਾਂ। ਤੱਕੜ ਦਾ ਮੂੰਹ ਨਹੀਂ ਮਿੱਠਾ ਕਰਾਉਂਗੇ।
ਆ ਨਾ ਕੁਰਸੀਆਂ ਮਾੜੀ ਬਾਹਰ ਕੱਢ ਦੋ, ਇੱਥੇ ਇੱਥੇ ਫੋਟੋ।
ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਦੋਸਤੋ, ਸ਼ਹਿਰ ਦੇ ਵਿੱਚ ਬੜੀ ਕੱਲ੍ਹ ਇੱਕ ਐਸੀ ਘਟਨਾ ਹੋਈ ਹੈ ਜਿਹਦੇ ਕਰਕੇ ਸਭ ਦਾ ਮਨ ਬੜਾ ਪਰੇਸ਼ਾਨ ਹੈ, ਵਿਚਲਿਤ ਹੈ। ਅਸੀਂ ਵੀ ਨਹੀਂ ਚਾਹੁੰਦੇ ਸੀ ਹਲੇ ਇਹ ਮੀਟਿੰਗ ਇੱਦਾਂ ਦੀ ਕੋਈ ਬੁਲਾਈ ਜਾਵੇ। ਬੜੇ ਸ਼ੋਰਟ ਨੋਟਿਸ ਤੇ ਮੀਟਿੰਗ ਬੁਲਾਈ ਗਈ ਹੈ, ਪਰ ਕੁਝ ਪਰੰਪਰਾਵਾਂ ਨੇ ਆਪਣੀਆਂ। ਜਿਹੜੀ ਰੱਖੜੀ ਹੈ, ਰੱਖੜੀ ਵਾਲੇ ਦਿਨ ਆਪਾਂ ਝੰਡੇ ਦੀ ਪੂਜਨ ਕਰਕੇ ਯਾਤਰਾ ਕੱਢਦੇ ਹਾਂ, ਸਾਰਿਆਂ ਨੂੰ ਹੀ ਪਤਾ ਹੈ। ਉਸ ਦੀ ਇੱਕ ਵਿਵਸਥਾ ਕਹਿ ਲਓ, ਸਾਡੀਆਂ ਸਨਾਤਨ ਪੁਰਾਤਨ ਪਰੰਪਰਾਵਾਂ ਨੂੰ ਜਿੰਦਾ ਰੱਖਣ ਲਈ ਅੱਜ ਦੀ ਇਹ ਮੀਟਿੰਗ ਬੜੇ ਸ਼ੋਰਟ ਨੋਟਿਸ ਤੇ ਬੁਲਾਉਣੀ ਪਈ। ਹੋ ਸਕਦਾ ਨਹੀਂ ਤਾਂ ਅਸੀਂ ਵੇਟ ਕਰਦੇ ਵੀ ਸ਼ਿਵਪੁਰੀ ਮੰਦਿਰ ਦੇ ਵਿੱਚ ਜਿਹੜਾ ਅਪਰਾਧ ਕੀਤਾ, ਉਹ ਅਪਰਾਧੀ ਜਦ ਤੱਕ ਪਕੜੇ ਨਹੀਂ ਜਾਂਦੇ ਸੀ, ਹੋ ਸਕਦਾ ਸੀ ਇਹ ਮੀਟਿੰਗ ਉਨੀ ਦੇਰ ਹਲੇ ਨਾ ਬੁਲਾਉਂਦੇ। ਪਰ ਇਹ ਸਾਡੀ ਮਜਬੂਰੀ ਕਹਿ ਲਓ ਵੀ ਸਾਨੂੰ ਆਪਣੀਆਂ ਪਰੰਪਰਾਵਾਂ ਨੂੰ ਅੱਗੇ ਚਲਾਉਣ ਲਈ, ਜਿੰਦਾ ਰੱਖਣ ਲਈ ਇਹ ਮੀਟਿੰਗ ਬੁਲਾਉਣੀ ਪਈ ਹੈ। ਸੰਸਥਾਵਾਂ ਦਾ ਨੇਤਰਤਵ ਕਰਨ ਵਾਲੇ ਰਾਜਕੁਮਾਰ ਮੈਂਡਰੋ ਜੀ ਖੜ੍ਹੇ ਨੇ, ਪੰਡਤ ਰਿਸ਼ੀਪਾਲ ਜੀ, ਸੁਭਾਸ਼ ਸ਼ਰਮਾ ਜੀ ਜਾਂ ਹੋਰ ਵੀ ਪਤਵੰਤੇ ਨੇਗੀ ਸਾਹਿਬ ਖੜ੍ਹੇ ਨੇ ਜਿਹੜੇ ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ ਨੇ। ਬਹੁਤ ਇੱਥੇ ਸਾਰੇ ਤਕਰੀਬਨ ਸੂਦ ਸਾਹਿਬ ਖੜ੍ਹੇ ਨੇ, ਖਾਟੂ ਸ਼ਾਮ ਮੰਦਰ ਦੇ ਪ੍ਰਧਾਨ ਨੇ। ਇੱਦਾਂ ਦੇ ਸਾਰੇ ਪਤਵੰਤਿਆਂ ਨਾਲ ਸਲਾਹ ਮਸ਼ਵਰਾ ਕਰਕੇ ਸਭ ਨੇ ਇੱਕੋ ਸਲਾਹ ਦਿੱਤੀ ਵੀ ਆਪਾਂ ਆਪਣੀਆਂ ਪਰੰਪਰਾਵਾਂ ਨੂੰ ਅੱਗੇ ਚਲਾਉਣਾ। ਜਿਹੜਾ ਇਹ ਸ਼ਿਵਪੁਰੀ ਮੰਦਰ ਦਾ ਕਾਂਡ ਹੋਇਆ, ਉਹਨੂੰ ਉਹਦੇ ਲਈ ਸਾਰਿਆਂ ਦੇ ਮਨ ਦੇ ਵਿੱਚ ਬੜਾ ਦੁੱਖ ਹੈ, ਤਕਲੀਫ ਹੈ, ਪਰ ਅਸੀਂ ਉਹਨੂੰ ਇਹ ਸੋਚ ਕੇ, ਪਰਮਾਤਮਾ ਦਾ ਆਸ਼ੀਰਵਾਦ ਸਮਝ ਕੇ ਵੀ ਕੋਈ ਗੱਲ ਨਹੀਂ, ਉਹਦੇ ਲਈ ਦੋ ਦਿਨ ਹਲੇ ਵੇਟ ਕਰਦੇ ਹਾਂ। ਪਰ ਅਸੀਂ ਇੱਧਰ ਆਪਣਾ ਇਹ ਵੀ ਜਿਹੜੇ ਦੁਸ਼ਹਿਰਾ ਕਮੇਟੀ ਦਾ ਸ਼ੁਰੂ ਤੋਂ ਸੈਂਕੜਾ ਸਾਲਾਂ ਤੋਂ ਚੱਲਦਾ ਆ ਰਹੀਆਂ ਪਰੰਪਰਾਵਾਂ, ਇਹਨਾਂ ਨੂੰ ਵੀ ਜਿੰਦਾ ਰੱਖਣਾ ਸੀ। ਮੈਂ ਤਾਂ ਇਹੀ ਵਿਸ਼ਵਾਸ ਦਿਵਾਉਂਦਾ ਵੀ ਜਿੰਨੇ ਵੀ ਸੰਤ ਮਹਾਂਪੁਰਸ਼ ਨੇ ਸ਼ਹਿਰ ਦੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਸਾਰੀਆਂ ਮੰਦਰਾਂ ਦੀਆਂ ਕਮੇਟੀਆਂ, ਧਾਰਮਿਕ ਸੰਸਥਾਵਾਂ, ਰਾਜਨੀਤੀ ਤੋਂ ਉੱਤੇ ਉੱਠ ਕੇ ਸਾਰੀਆਂ ਰਾਜਨੀਤਿਕ ਦਲਾਂ ਨੂੰ, ਸ਼ਹਿਰ ਨੂੰ, ਸਮਾਜਿਕ, ਰਾਜਨੀਤਿਕ, ਧਾਰਮਿਕ ਸੰਸਥਾਵਾਂ ਨੂੰ ਨਾਲ ਲੈ ਕੇ ਬੜੇ ਵੱਡੇ ਪੱਧਰ ਤੇ ਤੇ ਸਾਰੇ ਸ਼ਹਿਰ ਨੂੰ ਨਾਲ ਲੈ ਕੇ ਦੁਸ਼ਹਿਰਾ ਮਨਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।